ਇੰਜਨ ਗੇਅਰ ਦੀ ਬਾਈ ਫੁੱਲ ਗਾਰੰਟੀ ਹੈ। ਕੋਈ ਵੀ ਟਰੈਕਟਰ ਭਾਫ ਨਹੀਂ ਦਿਖਾਉਂਦਾ, ਕਿਸੇ ਦੀ ਕੋਈ ਬਾਜ ਸਾਜ ਨਹੀਂ, ਕੋਈ ਮਗਰਲੇ ਹਿੱਸੇ ਦੀ ਬਾਜ ਨਹੀਂ।
ਹੈ ਜੀ।
ਸਾਰੇ ਟਰੈਕਟਰ ਖੇਤੀ ਤੇ ਚੱਲੇ ਹੋਏ ਆ ਵੀਰੇ।
ਠੀਕ ਹੈ। ਠੀਕ ਹੈ, ਚੱਲਿਆ ਬਈ ਇਹ?
ਇਹ ਬਾਈ ਜੀ ਘੰਟੇ ਸੱਤ ਸੌ ਘੰਟਾ ਚੱਲਿਆ ਹੋਇਆ ਜੀ। ਤੇ ਮਗਰਲੇ ਟਾਇਰ ਵੀ ਇਹਦੇ ਪਚਾਸੀ ਪਏ ਸੀਗੇ, ਮਗਰ ਟਾਇਰਾਂ 'ਚ ਕੱਟ ਲੱਗ ਗਿਆ ਸੀਗਾ ਤਵੀ ਦਾ ਤੇ ਉਹਦਾ ਕਰਕੇ ਗਾਹਕ ਵਹਿਮ ਕਰਦਾ ਸੀ, ਆਪਾਂ ਨਵੇਂ ਚੜਾਤੇ।
ਠੀਕ ਆ। ਠੀਕ ਹੈ ਜੀ। ਆਹ ਦੇਖ ਬਾਈ। ਠੀਕ ਆ।
ਠੀਕ ਹੈ ਜੀ, ਇੱਕ ਹਜ਼ਾਰ ਸਤੱਤਰ ਘੰਟੇ ਚੱਲਿਆ ਹੋਇਆ।
ਹੁਣ ਤੇ ਬਾਈ ਤੁਹਾਡਾ ਸਿਬਲ ਦੇ ਡਿਪੈਂਡ ਆ। ਜੇ ਤੁਸੀਂ ਬਾਈ ਜੀ ਤਕਰੀਬਨ ਕਹਿ ਲਈਏ ਬਾਈ ਜੀ ਲੱਖ ਤੋਂ ਥੱਲੇ ਡਾਊਨ ਪੇਮੈਂਟ ਕਰਕੇ ਇਹ ਟਰੈਕਟਰ ਮਿਲ ਜੂਗਾ ਨਾ ਬਾਈ?
ਹਾਂ ਬਾਈ ਜੀ, ਮਿਲ ਜੂ।
ਲੈ ਮਿੱਤਰੋ, ਅੱਜ ਤੁਹਾਨੂੰ ਐਸੇ ਰੇਟ ਦੇਵਾਂਗੇ ਸਾਰਾ, ਚਾਹੇ ਪੰਜਾਬ ਘੁੰਮ ਕੇ ਆ ਜਾਓ ਬਾਈ ਜੀ। ਬਾਈ ਕਹਿੰਦਾ ਗਾਰੰਟੀ ਰਹੂਗੀ, ਦੇਣ ਲੈਣ ਵਾਲੇ ਰੇਟ ਦੱਸਾਂਗੇ, ਇੰਜਨ ਗੇਅਰ ਦੀ ਗਾਰੰਟੀ ਹੋਊਗੀ। ਜਿੰਨੇ ਨੰਬਰ ਹੋਣਗੇ ਸਾਰੇ ਟਰੈਕਟਰ ਪੰਜਾਬ ਨੰਬਰ ਹੋਣਗੇ। ਬਾਕੀ ਬਾਈ ਆਪਣੇ ਨਾਲ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੋ ਬਾਈ ਜੀ?
ਠੀਕ ਠਾਕ ਬਾਈ ਜੀ, ਵਧੀਆ।
ਕੀ ਨਾਮ ਹੈ ਬਾਈ ਜੀ ਆਪਣਾ?
ਬਾਈ ਜੀ, ਮੇਰਾ ਨਾਮ ਬਲਵਿੰਦਰ ਸਿੰਘ ਹੈ।
ਠੀਕ ਹੈ ਜੀ।
ਪਿੰਡ ਮੌੜ ਮਕਸੂਤਾ, ਜ਼ਿਲ੍ਹਾ ਬਰਨਾਲਾ ਤੇ ਤਪਾ ਭਦੌੜ, ਰਾਮਪੁਰਾ, ਬਰਨਾਲਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਨੰਬਰ ਸਾਰੇ ਪੰਜਾਬ ਰਹਿਣਗੇ ਵੀ ਟਰੈਕਟਰ?
ਹਾਂ।
ਠੀਕ ਹੈ। ਇੰਜਨ ਗੇਅਰ ਦੀ ਬਾਈ ਗਾਰੰਟੀ ਰਹੂ?
ਇੰਜਨ ਗੇਅਰ ਦੀ ਬਾਈ ਫੁੱਲ ਗਾਰੰਟੀ ਹੈ। ਕੋਈ ਵੀ ਟਰੈਕਟਰ ਭਾਫ ਨਹੀਂ ਦਿਖਾਉਂਦਾ, ਕਿਸੇ ਦੀ ਕੋਈ ਬਾਜ ਸਾਜ ਨਹੀਂ, ਕੋਈ ਮਗਰਲੇ ਹਿੱਸੇ ਦੀ ਬਾਜ ਨਹੀਂ।
ਹੈ।
ਸਾਰੇ ਟਰੈਕਟਰ ਖੇਤੀ ਤੇ ਚੱਲੇ ਹੋਏ ਆ ਵੀਰੇ, ਕੋਈ ਕਿਰਾਏ ਭਾੜੇ ਤੇ ਨਹੀਂ ਚੱਲੇ ਹੋਏ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਮਤਲਬ ਫੁੱਲ ਗਾਰੰਟੀ ਵਾਲੇ ਟਰੈਕਟਰ ਨੇ।
ਹਾਂਜੀ ਹਾਂ, ਫੁੱਲ ਗਾਰੰਟੀ ਆ, ਕੋਈ ਕਾਗਜ਼ ਪੱਤਰਾਂ ਦਾ ਸਾਰਾ ਆਪਣੀ ਗਾਰੰਟੀ ਹੋਊ ਬੰਦੇ ਦੇ ਨਾ ਹੋਣ ਤੱਕ।
ਠੀਕ ਹੈ ਬਾਈ ਜੀ। ਬਾਕੀ ਬਾਈ ਜਦੋਂ ਤੁਸੀਂ ਆਓਗੇ ਟਰੈਕਟਰ ਬਾਈ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਫੇਰ ਲੈ ਕੇ ਜਾਇਓ ਨਾ ਬਾਈ।
ਹਾਂਜੀ ਹਾਂ ਬਾਈ।
ਠੀਕ ਆ ਬਾਈ ਜੀ। ਤੇ ਸਭ ਤੋਂ ਪਹਿਲਾਂ ਬਾਈ ਦਿਖਾਉਣੇ ਆ ਤੁਹਾਨੂੰ ਸੋਨਾਲੀਕਾ D I ਸੱਠ R X ਸੋਲਾਂ। ਕੰਡੀਸ਼ਨ ਚੈੱਕ ਕਰਵਾ ਦੇ ਬਾਈ, ਕਨੋਪੀ ਛਾਤਰੀ ਲੱਗੀ ਹੋਈ ਆ, ਟੌਪ ਵਾਲਾ ਮਾਡਲ ਹੈਗਾ, ਟੂ ਸਪੀਡ ਦੇ ਵਿੱਚ ਆ ਨਾ ਬਾਈ?
ਹਾਂਜੀ, ਟੂ ਸਪੀਡ ਦੇ ਵਿੱਚ ਹੈ ਬਾਈ ਜੀ।
ਠੀਕ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ ਆ ਬਾਈ ਜੀ ਇਹ।
ਠੀਕ ਹੈ ਜੀ।
ਤੇ ਰਿਲਾਇੰਸ ਦੇ ਟਾਇਰਾਂ 'ਚ ਆ।
ਠੀਕ ਹੈ।
ਠੀਕ ਆ, ਚੌਕੜਾ।
ਅਲਾਇੰਸ ਕੰਪਨੀ ਦੇ ਬਾਈ ਮਹਿੰਗੇ ਵਾਲੇ ਟਾਇਰ ਨੇ, ਦੇਖ ਸਕਦੇ ਬਾਈ।
ਜਿਹੜੇ ਪਚਾਸੀ ਹਜ਼ਾਰ ਰੁਪਏ ਦੇ ਤਕਰੀਬਨ ਬਾਈ ਚੌਕੜਾ ਟਾਇਰਾਂ ਦਾ ਚੜਦਾ ਇਹ।
ਠੀਕ ਹੈ। ਮਤਲਬ ਕਹਿ ਲਈਏ ਟਾਇਰਾਂ ਦੀ ਕੰਪਨੀ ਸਭ ਤੋਂ ਟੌਪ ਤੇ ਇਹ ਆ। ਬਾਕੀ ਆ ਪੈਰਦਾਨ ਦਿਖਾ ਦੇ ਬਾਈ, ਫੁੱਲ ਸੋਹਣੇ ਤੇ ਫੁੱਲ ਨਵੇਂ ਪੈਰਦਾਨ ਪੈਣਗੇ।
ਹਾਂਜੀ।
ਆਲ ਓਰੀਜਨਲ ਆ ਬਾਈ?
ਹਾਂਜੀ, ਆਲ ਓਰੀਜਨਲ ਆ ਬਾਈ ਜੀ।
ਠੀਕ ਹੈ, ਆਲ ਓਰੀਜਨਲ ਆ ਬਾਈ। ਬਾਕੀ ਚਿੱਟਾ ਚੂਟਾ ਤੁਸੀਂ ਦੇਖ ਸਕਦੇ ਬਾਈ, ਜਿਵੇਂ ਕੰਪਨੀ 'ਚ ਲੱਗੇ ਹੁੰਦੇ ਨੇ ਉਵੇਂ ਪਈਆਂ ਨੇ ਬਾਈ।
ਹਾਂਜੀ। ਹਾਂਜੀ, ਹਾਂ। ਸਾਰਾ ਬੈਕ- ਬੈਕ ਬੂਕ ਸਾਈਡੋਂ ਬਾਈ ਸਾਰਾ ਦਿਖਾ ਦੇ, ਚੈੱਕ ਕਰਾ ਦੇ।
ਠੀਕ ਹੈ। ਲੈ ਮਿੱਤਰੋ, ਬੈਕ ਸਾਈਡ ਤੋਂ ਵੀ ਦਿਖਾ ਦੇ ਬਾਈ। ਡਬਲ ਡਿਸਟ੍ਰੀਬਿਊਟਰ ਆ ਗਿਆ ਨਾ ਬਾਈ?
ਹਾਂਜੀ, ਡਬਲ ਡਿਸਟ੍ਰੀਬਿਊਟਰ ਹੈ।
ਠੀਕ ਆ। ਬਾਕੀ ਬਾਈ ਵੇਟ ਵਗੈਰਾ ਸਾਰੇ ਲੱਗੇ ਹੋਏ ਨੇਗੇ।
ਹਾਂਜੀ, ਹਾਂ। ਹਾਂ।
ਆਹ ਦੇਖੋ ਬਾਈ, ਡ- ਤੁਸੀਂ ਦੇਖ ਸਕਦੇ ਹੋ ਬਈ ਪੂਰੇ ਸਾਫ਼ ਹੀ ਆ।
ਫੱਟੀ ਫੁੱਟੀ ਸਾਰਾ ਕੁਝ ਵੀਰੇ ਓਰੀਜਨਲ ਆ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ ਜੀ। ਘੰਟੇ ਚੱਲਿਆ ਬਈ ਇਹ?
ਇਹ ਬਾਈ ਜੀ ਘੰਟੇ ਸੱਤ ਸੌ ਘੰਟਾ ਚੱਲਿਆ ਹੋਇਆ ਜੀ।
ਓਰੀਜਨਲ ਚੱਲਿਆ ਬਈ?
ਹਾਂਜੀ ਹਾਂ।
ਨਾਲ ਦੇ ਟਾਇਰ ਤਾਂ ਨਹੀਂ ਹੈਗੇ ਬਈ?
ਇਹ ਬਾਈ ਟਾਇਰ ਬਾਅਦ ਚ ਪਵਾ ਲਏ ਸੀਗੇ ਬੰਦੇ ਨੇ, ਉਹ ਲਹਾ ਕੇ ਟਾਇਰ, ਮਤਲਬ ਐ ਮੰਨ ਲਓ ਵੀ ਕੋਈ ਅੱਸੀ ਪਚਾਸੀ ਪੈਸੇ ਟਾਇਰ ਪਵਾ ਲਏ ਸੀਗੇ।
ਠੀਕ ਹੈ ਜੀ। ਠੀਕ ਹੈ, ਸ਼ੌਂਕੀਆ ਟਾਇਰ ਕਹਿ ਲਈਏ ਨਾ ਬਈ।
ਹਾਂ, ਸ਼ੌਂਕੀਆ ਟਾਇਰ, ਹਾਂਜੀ।
ਠੀਕ ਹੈ, ਮਹਿੰਗੇ ਵਾਲੇ ਟਾਇਰ ਨੇ ਬਈ, ਬਾਕੀ ਪੱਕੇ ਟਾਇਰਾਂ ਦੇ ਵਿੱਚ ਆ, ਘਸਦੀ ਨਹੀਂ ਹੈਗੀ ਵੀ ਇਹ ਟਾਇਰ।
ਹਾਂ, ਇਹ ਘਸਦੇ ਹੀ ਨਹੀਂ ਬਾਈ ਜੀ।
ਠੀਕ ਹੈ, ਇਹਦਾ ਰੇਟ ਰਹੂ ਬਈ?
ਇਹਦਾ ਰੇਟ ਬਾਈ ਜੀ ਪੰਜ ਲੱਖ ਵੀਹ ਹਜ਼ਾਰ ਰੁਪਇਆ।
ਠੀਕ ਹੈ ਜੀ।
ਹਾਂਜੀ।
ਪੰਜ ਲੱਖ
ਵੀਹ ਹਜ਼ਾਰ ਰੁਪਇਆ ਰੇਟ ਆ ਬਾਈ ਜੀ।
ਠੀਕ ਹੈ ਜੀ।
ਹਾਂਜੀ।
ਦੇਣ ਲੈਣ ਵਾਲਾ ਬਈ?
ਇਹ ਦੇਣ ਲੈਣ ਵਾਲਾ ਬਾਈ ਜੀ ਦੇ ਦਿਆਂਗੇ ਟਰੈਕਟਰ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਦੇ ਦਿਆਂਗੇ।
ਠੀਕ ਹੈ। ਲੈ ਮਿੱਤਰੋ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਦਾ।
ਹਾਂਜੀ।
ਰੇਟ ਫਿਕਸ ਨਹੀਂ ਹੈਗਾ?
ਹਾਂ, ਫਿਕਸ ਨਹੀਂ ਹੈਗਾ, ਕੋਈ ਗੱਲ ਨਹੀਂ ਬਾਈ ਜੀ, ਮੌਕੇ ਤੇ ਥੋੜਾ ਕੋੜਾ ਮੋਟਾ ਮਾਨਤਾਨ ਹੋ ਜੂ, ਜਾਣੀ ਆਪਾਂ ਮੋਟਾ ਮਾਨਤਾਨ ਚੱਕਤਾ ਪਹਿਲੇ।
ਠੀਕ ਹੈ, ਇਹ ਵੀ ਨਹੀਂ ਹੋਊਗਾ ਬਾਈ ਕਹਿ ਲਓ ਪੰਜਾਹ ਹਜ਼ਾਰ ਰੁਪਏ ਘੱਟ ਜੂਗਾ ਹਨਾ?
ਹਾਂ।
ਠੀਕ ਆ, ਇਹ ਵੀ ਨਹੀਂ ਹੋਊਗਾ ਵੀ ਤੁਹਾਨੂੰ ਪੰਜ ਹਜ਼ਾਰ ਰੁਪਏ ਪਿੱਛੇ ਮੁੜਨਾ ਪਊਗਾ।
ਹੂੰ। ਹਾਂ।
ਤੇ ਅਗਲਾ ਆ ਗਿਆ ਬਾਈ ਜੀ D I Sonalika ਸੱਤ ਸੌ ਪੰਜਾਹ ਦਾ ਚੇਂਜਰ ਵਾਲਾ ਟਰੈਕਟਰ ਆ, ਟੌਪ ਮਾਡਲ ਆ, ਥ੍ਰੀ ਸਪੀਡ ਦੇ ਵਿੱਚ ਆ, ਚੌਦਾਂ ਦੇ ਟਾਇਰਾਂ ਚ ਆ ਨਾ ਬਾਈ?
ਹਾਂਜੀ, ਚੌਦਾਂ ਦੇ ਟਾਇਰਾਂ 'ਚ ਆ ਬਾਈ ਜੀ। ਮੂਹਰਲੇ ਟਾਇਰ ਇਹਦੇ ਨਾਲ ਦੇ ਆ ਮਾਰ ਕੇ।
ਠੀਕ ਆ।
ਠੀਕ ਹੈ, ਵੀਹ ਦੇ ਆ, ਪਚਾਸੀ ਪੈਸੇ ਟਾਇਰ ਨੇ।
ਠੀਕ ਹੈ।
ਮਗਰਲੇ ਟਾਇਰ ਵੀ ਇਹਦੇ ਪਚਾਸੀ ਪੈਸੇ ਸੀਗੇ, ਮਗਰ ਟਾਇਰਾਂ 'ਚ ਕੱਟ ਲੱਗ ਗਿਆ ਸੀਗਾ ਤਵੀ ਦਾ, ਤੇ ਉਹਦਾ ਕਰਕੇ ਗਾਹਕ ਵਹਿਮ ਕਰਦਾ ਸੀ, ਆਪਾਂ ਨਵੇਂ ਚੜਾਤੇ।
ਠੀਕ ਆ। ਠੀਕ ਹੈ ਜੀ। ਆ ਦੇਖ ਬਾਈ। ਠੀਕ ਆ।
ਠੀਕ ਹੈ ਜੀ, ਇੱਕ ਹਜ਼ਾਰ ਸਤੱਤਰ ਘੰਟੇ ਚੱਲਿਆ ਹੋਇਆ।
ਬਿੱਲ ਮਿਲ ਜੂ ਬਈ ਟਾਇਰਾਂ ਦਾ?
ਟਾਇਰਾਂ ਦਾ ਬਿੱਲ ਦਵਾ ਦਿਆਂਗੇ ਬਾਈ ਜੀ।
ਲੈ ਮਿੱਤਰੋ, ਤੁਹਾਨੂੰ ਟਾਇਰਾਂ ਦਾ ਮਿਲ ਮਿਲ ਜੂਗਾ। ਬਾਕੀ ਬਈ ਪੁਰਾਣੇ ਟਾਇਰਾਂ ਦੀ ਤੁਸੀਂ ਫੋਟੋ ਦੇਖ ਲਿਓ, ਤਵੀ ਦਾ ਕੱਟ ਲੱਗਿਆ ਹੋਇਆ ਨਾ ਬਈ?
ਹਾਂਜੀ ਹਾਂਜੀ, ਹਾਂ, ਆਪਣੇ ਕੋਲੇ ਪੁਰਾਣੇ ਟਾਇਰਾਂ 'ਚ ਵੀ ਫੋਟੋ ਹੈਗੀ ਹੈ ਟਰੈਕਟਰ ਦੀ ਬਾਈ ਜੀ।
ਠੀਕ ਆ ਜੀ। ਠੀਕ ਹੈ ਜੀ।
ਤੇ ਥ੍ਰੀ ਸਪੀਡ ਹੈ, ਚੇਂਜਰ ਗੇਅਰ ਵਾਲਾ ਹੈ।
ਠੀਕ ਹੈ। ਠੀਕ ਆ। ਲੈ ਮਿੱਤਰੋ, ਚੇਂਜਰ ਗੇਅਰ ਵਾਲਾ ਗਾ, ਸੁਪਰ ਸੀਡਰ ਦੀ ਧੱਕ ਪਾਉਣ ਵਾਲਾ ਕਿਹੜੀ ਆ ਨਾ ਬਈ?
ਹਾਂਜੀ
ਪੀਬੀ ਅਠੱਤੀ ਨੰਬਰ ਆ ਗਿਆ, ਫਸਟ ਓਨਰ ਆ ਨਾ ਬਈ?
ਹਾਂਜੀ, ਹਾਂ ਹਾਂ, ਫਸਟ ਓਨਰ ਆ ਬਾਈ ਜੀ।
ਠੀਕ ਆ ਜੀ।
ਹਾਂਜੀ।
ਇਹਦਾ ਰੇਟ ਬਈ?
ਇਹਦਾ ਰੇਟ ਬਾਈ ਜੀ ਹੈਗਾ ਗਾ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਇਆ।
ਠੀਕ ਆ ਜੀ।
ਹਾਂਜੀ।
ਮਤਲਬ ਸਾਢੇ ਪੰਜ ਤੇ ਤਾਂ ਆ ਗਿਆ।
ਹਾਂ, ਸਾਢੇ ਪੰਜ ਲੱਖ ਰੁਪਇਆ ਟਰੈਕਟਰ ਦੇ ਦਿਆਂਗੇ ਬਾਈ ਜੀ।
ਠੀਕ ਆ। ਲੈ ਮਿੱਤਰੋ, ਸਾਢੇ ਪੰਜ ਲੱਖ ਰੁਪਏ ਦਾ ਇਹ ਟਰੈਕਟਰ ਮਿਲ ਜੂ, ਪੁਰਾਣਾ ਕੱਟਿਆ ਜਾਊਗਾ। ਲੋਨ ਤੇ ਬਈ ਤੁਹਾਡਾ ਸਿਬਲ ਦੇ ਡਿਪੈਂਡ ਆ। ਜੇ ਤੁਸੀਂ ਬਈ ਜੀ ਤਕਰੀਬਨ ਕਹਿ ਲਈਏ ਬਈ ਜੀ ਲੱਖ ਤੋਂ ਥੱਲੇ ਡਾਊਨ ਪੇਮੈਂਟ ਕਰਕੇ ਇਹ ਟਰੈਕਟਰ ਮਿਲ ਜੂਗਾ ਨਾ ਬਈ?
ਹਾਂ ਬਾਈ ਜੀ, ਮਿਲ ਜੂਗਾ।
ਤੇ ਅਗਲਾ ਗਿਆ ਬਈ ਸਵਰਾਜ ਅੱਠ ਸੌ ਪਚਵੰਜਾ, ਪੰਜਾਬ ਦੀ ਸ਼ਾਨ ਮੰਨਿਆ ਗਿਆ ਇਹ ਟਰੈਕਟਰ ਬਈ। ਜਿਹੜੇ ਵੀਰ ਕਹਿੰਦੇ ਨੇ ਪੁਰਾਣੀ ਸ਼ੋਅ ਵਾਲਾ ਲੈਣਾਗਾ ਤੇ ਬਾਈ ਕੋਲੇ ਖੜਾਗਾ। ਫਰੰਟ ਟਾਇਰ ਦਿਖਾ ਦੇ ਬਾਈ।
ਬਾਈ ਜੀ, ਗੁੱਡੀਅਰ ਦਾ ਚੌਕੜਾ ਨਵਾਂ ਇਹਦੇ।
ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋ, ਜਮਾ ਨਵੇਂ ਟਾਇਰ ਪਏ ਨੇ, ਚੌਕੜਾ ਦੇ ਚੌਕੜਾ।
ਹਾਂਜੀ।
ਟਾਇਰਾਂ ਕੰਨੀ ਤਾਂ ਝਾਕਣ ਦੀ ਲੋੜ ਹੀ ਨਹੀਂ।
ਹਾਂਜੀ ਹਾਂਜੀ
ਉਰੇ ਕਿਸਾਨ ਭਰਾ ਪੈਸੇ ਵੱਧ ਲਾ ਦੂਗਾ, ਪਰ ਘਰੇ ਜਾ ਕੇ ਪੈਸਾ ਨਹੀਂ ਲਾਉਂਦਾ ਨਾ ਬਈ।
ਹਾਂ ਬਾਈ ਜੀ, ਉਹੀ ਗੱਲ ਆ ਵੀ ਹਾਂ, ਚੌਕੜਾ ਟਾਇਰਾਂ ਦਾ ਹੈ ਵੀ ਗੁੱਡੀਅਰ ਦਾ।
ਠੀਕ ਆ ਬਈ, ਚੌਕੜਾ ਟਾਇਰ ਦਾ ਜਮਾ ਨਵਾਂ ਗਾ। ਠੀਕ ਆ, ਗੁੱਡੀਅਰ ਦਾ ਵਧੀਆ ਕੰਪਨੀ ਦਾ ਨਾ ਬਈ, ਕ- ਅਹ ਪੱਕੇ ਟਾਇਰਾਂ ਚ ਆ ਗਏ।
ਹਾਂਜੀ ਹਾਂਜੀ ਹਾਂ, ਪੱਕੇ ਟਾਇਰ, ਹਾਂਜੀ ਹਾਂ।
ਠੀਕ ਹੈ ਜੀ। ਮਾਡਲ ਬਈ ਇਹ?
ਸਤਾਰਾਂ ਮਾਡਲ ਆ ਬਾਈ ਜੀ ਇਹ।
ਠੀਕ ਹੈ ਜੀ। ਇੱਕ ਗੱਲ ਹੋਰ ਆ ਨਾ ਬਈ, ਜੇ ਪਿਛਲੇ ਟਾਈਮ 'ਚ ਜਾਈਏ ਨਾ ਥੋੜਾ ਜਿਹਾ ਸਤਾਰਾਂ ਮਾਡਲ ਦੀ ਥੋੜੀ ਡਿਮਾਂਡ ਵੱਧ ਸੀ ਹਨਾ ਜੀ, ਜ਼ੋਰ ਜ਼ੋਰ ਵੱਧ ਮਾਰਦੇ ਨੇ ਟਰੈਕਟਰ।
ਹਾਂਜੀ ਹਾਂ, ਡਿਮਾਂਡ ਵੱਧ ਸੀਗੀ ਬਾਈ ਜੀ। ਹਾਂਜੀ ਹਾਂ।
ਠੀਕ ਹੈ ਜੀ। ਟੂ ਸਪੀਡ ਆ।
ਤੇ ਬਾਈ ਜੀ, ਟਰੈਕਟਰ ਦੀ ਕੰਡੀਸ਼ਨ ਦੇਖੋ ਤੁਸੀਂ, ਕਿਸੇ ਪਾਸਿਓਂ ਐ ਨਹੀਂ ਹੈਗਾ ਵੀ ਕਿਤੇ ਪਾਸਿਓਂ ਅ, ਠੋਲੂ ਜਿੰਨਾ ਵੀ ਰੰਗ ਲਿਆ ਵਾ ਜਾਂ ਕਿਤੋਂ ਮਗਰਾੜ ਗਲਿਆ ਹੋਇਆ, ਜਮਾ ਐਨ ਕੋਕਾ ਪੀਸ ਹੀ ਹੈ।
ਠੀਕ ਠੀਕ ਆ। ਸਾਰਾ ਮਤਲਬ ਕੋਕਾ ਪੀਸ ਕਹਿ ਲਈਏ ਨਾ ਬਈ। ਬਾਕੀ ਨਵੀਂ ਛਾਤਰੀ ਲੱਗੀ ਹੋਈ ਹੈ ਨਾ ਬਈ?
ਹਾਂਜੀ ਹਾਂ ਹਾਂਜੀ, ਪੰਜਾਬ ਦਾ ਨੰਬਰ ਆ ਬਾਈ ਜੀ।
ਨਗ ਸਾਰੇ ਪੂਰੇ ਮਿਲਣਗੇ?
ਹਾਂ, ਨਗ ਸਾਰੇ ਪੂਰੇ ਮਿਲਣਗੇ ਬਾਈ।
ਠੀਕ ਆ ਜੀ।
ਹਾਂ, ਡੰਡਾ, ਡਰਾਫਰ, ਛਤਰੀ ਸਭ ਕੁਝ ਨਾਲ ਹੈਗਾ।
ਠੀਕ ਆ ਜੀ। ਰੇਟ ਬਈ ਇਹਦਾ?
ਇਹਦਾ ਰੇਟ ਬਾਈ ਜੀ ਸਾਢੇ ਪੰਜ ਲੱਖ ਰੁਪਈਆ ਜੀ।
ਠੀਕ ਆ। ਲੈ ਮਿੱਤਰੋ, ਇਹਦਾ ਰੇਟ ਹੈਗਾ ਸਾਢੇ ਪੰਜ ਲੱਖ ਰੁਪਈਆ। ਠੀਕ ਹੈ ਜੀ।
ਹਾਂਜੀ ਹਾਂਜੀ, ਪੰਜ ਲੱਖ ਤੀਹ ਹਜ਼ਾਰ ਰੁਪਈਆ ਦੇ ਦਾਂਗੇ ਬਾਈ ਜੀ।
ਮਾਨਤਾਨ ਮਿੱਤਰੋ ਹੋ ਜਾਊਗਾ। ਕਰ ਦੇ ਚੋ ਵੀ। ਕਰ ਲਾ।
ਸਵਾ ਪੰਜ ਦਾ ਦੇ ਦਾਂਗੇ।
ਲੈ ਮਿੱਤਰੋ, ਸਵਾ ਪੰਜ ਲੱਖ ਰੁਪਏ ਦਾ ਇਹ ਮਿਲ ਜੂਗਾ। ਚਲੋ ਮਿੱਤਰੋ, ਅੱਗੇ ਦਿਖਾਉਣਾ ਕਿ ਤੁਹਾਨੂੰ ਸਵਰਾਜ ਸੱਤ ਸੌ ਪੈਂਤੀ ਵੱਡੇ ਗੇਅਰ ਵਾਲਾ ਆ ਗਿਆ ਬਈ ਇਹ।
ਇਹ ਬਾਈ ਜੀ ਅਠਾਨਵੇਂ ਮਾਡਲ ਆ ਤੇ ਪੰਪ ਪੰਦਰਾਂ, ਪਰ ਐ ਮੰਨੋ ਵੀ ਕੰਡੀਸ਼ਨ ਟਰੈਕਟਰ ਦੀ ਦੇਖੋ ਤੁਸੀਂ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨੀਵਾਂ ਮਾਡਲ ਹੀ ਟਰੈਕਟਰ ਬਹੁਤ ਘੱਟ ਲੈਂਦੇ ਆ, ਪਰ ਐ ਆ ਵੀ ਕੰਡੀਸ਼ਨ ਦਾ ਸਾਫ਼ ਕਰਕੇ ਆਪਾਂ ਲੈ ਲਿਆ।
ਬਾ ਮਤਲਬ ਬਾਹਰ ਪੰਪ ਵਾਲੇ ਵਰਗੀ ਕੰਡੀਸ਼ਨ ਪਈ ਆ ਨਾ ਟਰੈਕਟਰ ਦੀ ਹੈ ਨਾ ਬਈ?
ਹਾਂ ਹਾਂਜੀ ਹਾਂ, ਸ਼ੋ ਸ਼ਾਹ ਤੁਸੀਂ ਦੇਖੋ ਐ ਚਮਕਦੀ ਹੈ।
ਠੀਕ ਹੈ ਜੀ।
ਹਾਂ, ਮਗਰਾੜ ਮਗਰੂੜ ਤਾਂ ਕਿਸੇ ਪਾਸਿਓਂ ਸਾਰਾ ਟਰੈਕਟਰ ਰੀਜਨਲ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਟਾਇਰ ਬਈ ਇਹਦੇ?
ਟਾਇਰ ਬਾਈ ਜੀ ਇਹਦੇ ਪਚਾਸੀ ਨੱਬੇ ਪੈਸੇ ਟਾਇਰ ਨੇਗੇ, ਜੇ ਕੇ ਦਾ ਚੌਕੜਾ।
ਠੀਕ ਆ। ਬੈਕ ਸਾਈਡ ਤੋਂ ਦਿਖਾ ਦੇ ਬਈ, ਟਰੈਕਟਰ ਪੂਰਾ ਫੁੱਲ ਚੰਗਾ ਪਿਆ ਹੈਗਾ। ਨਗ ਸਾਰੇ ਪੂਰੇ ਮਿਲਣਗੇ ਇਹਦੇ ਵੀ?
ਹਾਂ, ਨਗ ਸਾਰੇ ਪੂਰੇ ਮਿਲਣਗੇ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂ, ਕਾਪੀ ਕਾਗਜ਼ਾਂ ਦੇ ਬਾਈ ਸਾਰੇ ਟਰੈਕਟਰ ਹੀ ਓਕੇ ਹੈ।
ਕਾਪੀ ਕਾਗਜ਼ਾਂ ਦਾ ਕਿਵੇਂ ਰੂ ਬਈ ਇਹ? ਠੀਕ ਆ, ਕਾਪੀ ਕਾਗਜ਼ ਦਾ ਬਈ ਪੂਰਾ ਓਕੇ ਮਿਲੂਗਾ।
ਹਾਂਜੀ ਹਾਂਜੀ।
ਇਹਦਾ ਪ੍ਰਾਈਸ ਬਈ?
ਇਹਦਾ ਪ੍ਰਾਈਸ ਬਾਈ ਜੀ ਹੈਗਾ ਇੱਕ ਲੱਖ ਸੱਠ ਹਜ਼ਾਰ ਰੁਪਇਆ।
ਦੇਣ ਲੈਣ ਵਾਲਾ?
ਦੇਣ ਲੈਣ ਟਰੈਕਟਰ ਦੇ ਦਿਆਂਗੇ ਬਾਈ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦਾ।
ਠੀਕ ਹੈ। ਲੈ ਮਿੱਤਰੋ, ਸਿਰਫ ਇੱਕ ਲੱਖ ਪੈਂਤੀ ਹਜ਼ਾਰ ਦਾ ਸਵਰਾਜ ਸੱਤ ਸੌ ਪੈਂਤੀ ਮਿਲ ਜੂਗਾ। ਪੁਰਾਣਾ ਟਰੈਕਟਰ ਇਹਦੇ ਨਾਲ ਵੀ ਕੱਟਿਆ ਜਾਊ ਬਾਈ?
ਹਾਂਜੀ, ਪੁਰਾਣਾ ਟਰੈਕਟਰ ਕੱਟ ਲਾਂਗੇ ਬਾਈ ਜੀ।
ਠੀਕ ਆ ਬਾਈ। ਹੋਰ ਵੀ ਟਰੈਕਟਰ ਵੀ ਹੁੰਦੇ ਨੇ ਬਾਈ ਆਪਣੇ ਕੋਲੇ?
ਹਾਂ ਬਾਈ, ਹੋਰ ਵੀ ਟਰੈਕਟਰ ਹੁੰਦੇ ਨੇ। ਟਰੈਕਟਰ ਐ ਮੰਨ ਕੇ ਚੱਲੋ ਵੀ ਸੱਤ ਅੱਠ ਟਰੈਕਟਰ ਹੁੰਦੇ ਨੇ ਤਕਰੀਬਨ।
ਠੀਕ ਆ ਜੀ।
ਹੁਣ ਚੱਲ ਸੇਲ ਹੋ ਗਏ ਤੇ ਹਾਂ, ਚਾਰ ਟਰੈਕਟਰ ਰਹਿੰਦੇ ਨੇ, ਆਉਂਦੇ ਜਾਂਦੇ ਹੀ ਰਹਿੰਦੇ ਨੇ ਵੀਰੇ ਟਰੈਕਟਰ।
ਠੀਕ ਆ। ਐਸਾ ਇਹ ਬਸ ਆ ਚਾਰ ਹੀ ਨੇ। ਠੀਕ ਆ ਜੀ।
ਹਾਂਜੀ ਹਾਂ।
ਤੇ ਮੋਬਾਈਲ ਨੰਬਰ ਬਾਈ ਆਪਣਾ?
ਮੋਬਾਈਲ ਨੰਬਰ ਵੀਰੇ ਸਤਾਨਵੇਂ ਅੱਠ ਸੌ ਸੱਤ ਜ਼ੀਰੋ ਬੱਤੀ ਜ਼ੀਰੋ ਤਿੰਨ।
ਠੀਕ ਆ ਬਾਈ। ਤੇ ਲੋਕੇਸ਼ਨ ਹੈਗੀ ਆ ਬਾਈ ਮੇਨ?
ਹਾਂਜੀ ਹਾਂ। ਲੋਕੇਸ਼ਨ ਬਾਈ ਜੀ ਮੌੜ ਮਕਸੂਤਾ ਪਿੰਡ ਆ ਬਰਨਾਲੇ ਜ਼ਿਲ੍ਹੇ ਦਾ। ਬਰਨਾਲਾ ਤੋਂ ਹੈਗਾ ਵੀਹ ਕੁ ਕਿਲੋਮੀਟਰ, ਭਦੌੜ ਤੋਂ ਪੰਦਰਾਂ।
ਠੀਕ ਆ ਜੀ। ਤਪੇ ਤੇ ਆਪਾਂ ਕਹਿ ਲਈਏ ਭਦੌੜ ਵਾਲੇ ਤੇ ਰਾਹ ਤੇ ਆਣਾ ਬਾਈ।
ਹਾਂ, ਭਦੌੜ ਵਾਲੇ ਰੋਡ ਤੇ ਆ ਜਾਂਦਾ।
ਠੀਕ ਆ ਜੀ।
ਚਾਰੇ ਸ਼ਹਿਰਾਂ ਦੇ ਵਿਚਾਲੇ ਆ ਜਾਂਦਾ, ਰਾਮਪੁਰਾ, ਭਦੌੜ, ਤਪਾ, ਬਰਨਾਲਾ।
ਠੀਕ ਆ, ਠੀਕ ਆ ਬਾਈ।
ਹਾਂਜੀ
ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾ, ਬਾਈ ਨਾਲ ਸੰਪਰਕ ਕਰਕੇ ਕੋਈ ਵੀ ਟਰੈਕਟਰ ਖਰੀਦ ਵੀ ਸਕਦੇ ਹੋ ਤੇ ਜਾਣਕਾਰੀ ਵੀ ਲੈ ਸਕਦੇ ਹੋ। ਜੇ ਕਿਸੇ ਵੀਰ ਨੇ ਟਰੈਕਟਰ ਵੇਚਣਾ ਹੈਗਾ ਤਾਂ ਤਾਂ ਵੀ ਸੰਪਰਕ ਕਰ ਸਕਦੇ ਹੋ। ਠੀਕ ਆ ਬਾਈ ਜੀ, ਧੰਨਵਾਦ।
ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ।
ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।